ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਹੈ, ਦਾਨੀਅਲ ਉਹਦਾ ਦੋ ਅਧਿਆਇ ਉਹਦੀ ਇੱਕੀ ਆਇਤ ਦੇ ਵਿੱਚ, ਸਮੇਂ ਅਤੇ ਵੇਲਿਆਂ ਨੂੰ ਬਦਲਣ ਵਾਲਾ ਸਾਡਾ ਪਰਮੇਸ਼ਵਰ ਏ। ਬੜੇ ਲੋਕ ਇਹ ਸੋਚਦੇ ਨੇ, ਮੈਂ ਬੜੀਆਂ ਜਗ੍ਹਾ ਤੇ ਇੰਟਰਵਿਊ ਦਿੱਤੀ ਏ, ਮੇਰੇ ਲਈ ਸਮਾਂ ਨਹੀਂ ਬਦਲਿਆ। ਮੈਂ ਕਈ ਜਗ੍ਹਾ ਤੇ ਆਪਣਾ ਪਾਸਪੋਰਟ ਲਾਇਆ ਏ, ਮੇਰੇ ਲਈ ਸਮਾਂ ਨਹੀਂ ਬਦਲਿਆ। ਮੈਂ ਕਈ ਸਾਲਾਂ ਤੋਂ ਘਰਾਂ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਹੀ ਹਾਂ, ਮੇਰੇ ਲਈ ਸਮਾਂ ਨਹੀਂ ਬਦਲਿਆ। ਮੈਂ ਕਈ ਕਈ ਵਾਰ ਕੋਸ਼ਿਸ਼ ਕੀਤੀ ਏ ਮੈਂ ਆਪਣਾ ਘਰ ਬਣਾ ਲਵਾਂ, ਪਰ ਮੇਰੇ ਲਈ ਸਮਾਂ ਕਦੀ ਨਹੀਂ ਬਦਲਿਆ। ਮੈਂ ਬੜੀ ਵਾਰੀ ਵੱਡੀ ਚਿੰਤਾ ਕੀਤੀ ਏ ਕਿ ਮੈਂ ਆਪਣੇ ਧੀਆਂ ਪੁੱਤਰਾਂ ਦੀ ਮੈਰਿਜ ਕਰਾਂ, ਪਰ ਮੇਰੇ ਲਈ ਸਮਾਂ ਹੀ ਨਹੀਂ ਬਦਲ ਰਿਹਾ। ਤੇ ਮੇਰੇ ਅਜ਼ੀਜ਼ੋ, ਆਪਣੀ ਕੰਨਾਂ ਨੂੰ ਖੋਲੋ। ਅਠੱਤੀ ਸਾਲ ਦਾ ਅਧਰੰਗੀ ਇਹ ਸੋਚ ਕੇ ਬੈਠਾ ਰਿਹਾ ਕਿ ਇੱਕ ਦਿਨ ਮੇਰਾ ਸਮਾਂ ਬਦਲੇਗਾ। ਉਹ ਸਮਾਂ ਬਦਲਿਆ ਗਿਆ। ਬਾਰਾਂ ਸਾਲ ਦੀ ਰੋਗਣ ਇਹ ਸੋਚ ਕੇ ਉਹਨੇ ਬੱਲਾ ਛੂ ਲਿਆ ਕਿ ਸਮਾਂ ਬਦਲੇਗਾ, ਉਹਦਾ ਸਮਾਂ ਬਦਲਿਆ ਗਿਆ। ਇੱਕ ਅੰਨ੍ਹੇ ਨੇ ਆਵਾਜ਼ ਦਿੱਤੀ, ਯੀਸ਼ੂ ਮੇਰੇ ਤੇ ਦਇਆ ਕਰ। ਉਹਨੇ ਸੋਚ ਕੇ ਆਵਾਜ਼ ਦਿੱਤੀ ਕਿ ਮੇਰਾ ਸਮਾਂ ਬਦਲਿਆ ਜਾਏਗਾ, ਉਹ ਸਮਾਂ ਬਦਲਿਆ ਗਿਆ। ਵੈਸ਼ਿਆ ਔਰਤ ਨੇ ਇਹ ਜੱਗ ਵਿੱਚ ਹੋਕਾ ਜਾ ਕੇ ਦਿੱਤਾ ਕਿ ਮੇਰਾ ਸਮਾਂ ਬਦਲ ਗਿਆ, ਉਹਦਾ ਸਮਾਂ ਬਦਲਿਆ ਗਿਆ ਸੀਗਾ। ਔਰ ਅੱਜ ਮੈਂ ਤੁਹਾਨੂੰ ਚੈਲੰਜ ਕਰਦਾ ਵਾਂ, ਬੜੀਆਂ ਰੂਹਾਂ ਦਾ ਸਮਾਂ ਬਦਲਣ ਦੀ ਅੱਜ ਹੀ ਰਾਤ ਹੈ। ਜਦੋਂ ਆਮੀਨ ਹੋਏਗੀ, ਪੰਡਾਲ ਦੇ ਵਿੱਚੋਂ ਬਾਹਰ ਜਾਂਦੇ ਜਾਂਦੇ ਲੋਕਾਂ ਨੂੰ ਤੁਸੀਂ ਰੋਂਦੇ ਹੋਏ ਵੇਖੋਗੇ, ਕੁਰਲਾਉਂਦੇ ਹੋਏ ਵੇਖੋਗੇ। ਉਹ ਕਹਿਣਗੇ ਕਿ ਸੱਚਮੁੱਚ ਮੇਰਾ ਟਕਰਾਅ ਅੱਜ ਪਵਿੱਤਰ ਆਤਮਾ ਨਾਲ ਹੋ ਗਿਆ ਹੈ। ਇੱਕ ਵਾਰ ਇੱਕ ਪਾਸਟਰ ਸੀਗਾ, ਉਹ ਬਹੁਤ ਜ਼ਿਆਦਾ ਪਰਮੇਸ਼ਰ ਦਾ ਪ੍ਰਚਾਰ ਕਰਦਾ ਹੁੰਦਾ ਸੀਗਾ। ਉਹਦੀ ਚਰਚ ਦੇ ਸਾਹਮਣੇ ਕਿਸੇ ਨੇ ਬੀਅਰ ਦੀ ਕੰਪਨੀ ਖੋਲ ਦਿੱਤੀ। ਪਾਸਟਰ ਆਇਆ ਤੇ ਪਾਸਟਰ ਬੜਾ ਹੈਰਾਨ ਹੋਇਆ ਤੇ ਬੀਅਰ ਦੀ ਕੰਪਨੀ ਦੇ ਉੱਪਰ ਟਾਈਟਲ ਪਤਾ ਹੀ ਕੀ ਲਿਖਿਆ ਹੋਇਆ ਸੀ ਉਹਨੇ? ਸਾਡੀ ਬੀਅਰ ਪੀਓਗੇ ਤੇ ਜੀਓਗੇ। ਕੀ ਟਾਈਟਲ ਲਿਖਿਆ ਹੋਇਆ ਸੀਗਾ? ਭਾਜੀ, ਪਤਾ ਨਹੀਂ ਲੱਗਣਾ ਤੁਸੀਂ ਪੀਂਦੇ ਕਿ ਨਹੀਂ, ਬਸ ਆਵਾਜ਼ ਹੀ ਕੱਢਣੀ ਆ। ਕੀ ਲਿਖਿਆ ਹੋਇਆ ਸੀਗਾ? ਉੱਤੇ ਟਾਈਟਲ ਲਿਖਿਆ ਹੋਇਆ ਸੀਗਾ ਕਿ ਸਾਡੀ ਬੀਅਰ ਪੀਓਗੇ ਤੇ ਜੀਓਗੇ। ਪਾਸਟਰ ਸਾਹਿਬ ਬੜੇ ਗੁੱਸੇ ਵਿੱਚ ਆਏ। ਉਹਨੇ ਆਪਣਾ ਸਾਈਕਲ ਉੱਥੇ ਡੱਕਿਆ, ਇੱਕ ਹਾਕੀ ਫੜੀ, ਉਹਨੇ ਸਾਰੀਆਂ ਬੀਅਰ ਦੀਆਂ ਬੋਤਲਾਂ ਤੋੜ ਦਿੱਤੀਆਂ, ਕੰਪਨੀ ਦੇ ਸ਼ੀਸ਼ੇ ਭੰਨ ਦਿੱਤੇ। ਕੰਪਨੀ ਦੇ ਮੈਨੇਜਰ ਨੇ ਉਹਦੇ ਉੱਤੇ ਕੇਸ ਕਰ ਦਿੱਤਾ।
ਪਾਸਟਰ ਨੂੰ ਪੁਲਿਸ ਫੜ ਕੇ ਲੈ ਗਈ। ਉਹ ਬੜੇ ਟੌਰ ਦੇ ਨਾਲ ਗੱਡੀ 'ਚ ਬਹਿ ਗਿਆ। ਪਾਸਟਰ ਨੂੰ ਪੁੱਛਿਆ ਗਿਆ, ਕਹਿੰਦੇ ਤੈਨੂੰ ਡਰ ਨਹੀਂ ਲੱਗਦਾ? ਉਹ ਕਹਿੰਦੇ ਨਹੀਂ। ਕਹਿੰਦੇ ਤੈਨੂੰ ਸਜ਼ਾ ਤੋਂ ਡਰ ਨਹੀਂ ਲੱਗਦਾ? ਕਹਿੰਦਾ ਨਹੀਂ। ਕਹਿੰਦਾ ਪੁਲਿਸ ਤੈਨੂੰ ਮਾਰੇਗੀ, ਕੁੱਟੇਗੀ, ਤੈਨੂੰ ਡਰ ਨਹੀਂ ਲੱਗਦਾ? ਕਹਿੰਦਾ ਨਹੀਂ। ਪੁਲਿਸ ਨੇ ਉਹਨੂੰ ਫੜ ਕੇ ਜੱਜ ਦੇ ਸਾਹਮਣੇ ਖੜਾ ਕਰ ਦਿੱਤਾ। ਜੱਜ ਨੇ ਮੁਕੱਦਮਾ ਖੋਲਿਆ, ਫੈਸਲਾ ਸੁਣਾਇਆ ਉਹਨੇ। ਕਹਿੰਦਾ ਕਿ ਜੱਜ ਸਾਹਿਬ ਕਹਿੰਦੇ, ਪਾਸਟਰ ਸਾਹਿਬ, ਤੁਹਾਨੂੰ ਕੀ ਤਕਲੀਫ ਹੈ? ਤੁਹਾਨੂੰ ਪਤਾ ਹੈ ਕਿ ਪੰਜ ਸਾਲ ਦੀ ਸਜ਼ਾ ਅੱਜ ਮੈਂ ਤੁਹਾਨੂੰ ਸੁਣਾਉਣ ਵਾਲਾ ਵਾਂ। ਤੁਸੀਂ ਬੀਅਰ ਦੀ ਕੰਪਨੀ ਦਾ ਨੁਕਸਾਨ ਕਰ ਦਿੱਤਾ, ਉਹਦੇ ਸ਼ੀਸ਼ੇ ਭੰਨ ਦਿੱਤੇ, ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਾ ਹੈ, ਅੱਜ ਪੰਜ ਸਾਲ ਦੀ ਸਜ਼ਾ ਹੋ ਜਾਣੀ ਆ। ਪਾਸਟਰ ਸਾਹਿਬ ਬੜੇ ਗੁੱਸੇ ਨਾਲ ਬੋਲੇ, ਕਹਿੰਦਾ ਜੱਜ ਸਾਹਿਬ, ਭਲਾ ਪੰਜਾਹ ਸਾਲ ਦੀ ਸਜ਼ਾ ਕਰ ਦੇ, ਪਰ ਇੱਕ ਗੱਲ ਦਾ ਤੂੰ ਜਵਾਬ ਦੇਂਗਾ? ਕਹਿੰਦਾ ਬੋਲ। ਕਹਿੰਦਾ ਇਹਨਾਂ ਦੀ ਬੀਅਰ ਦੀ ਕੰਪਨੀ ਦਾ ਇੱਕ ਟਾਈਟਲ ਸੀਗਾ, ਮੈਨੂੰ ਬੀਅਰ ਤੋਂ ਕੋਈ ਪ੍ਰੋਬਲਮ ਨਹੀਂ ਹੈ, ਇਹਨਾਂ ਨੇ ਇੱਕ ਟਾਈਟਲ ਪਾਇਆ ਕਿ ਸਾਡੀ ਬੀਅਰ ਪੀਓਗੇ ਤੇ ਜੀਓਗੇ। ਕਹਿੰਦਾ ਅੱਜ ਮੈਂ ਇੱਕ ਮੁਰਦਾ ਲੈ ਕੇ ਆਉਣਾ ਤੁਹਾਡੇ ਕੋਲ, ਉਹਦੇ ਮੂੰਹ 'ਚ ਬੀਅਰ ਦੀ ਬੋਤਲ ਪਾਉਣਾ ਵਾ ਤੇ ਮੈਂ ਵੇਖਦਾ ਕਿ ਉਹ ਮੁਰਦਾ ਖੜਾ ਹੁੰਦਾ ਹੈ ਕਿ ਨਹੀਂ। ਕਹਿੰਦਾ ਪਰ ਮੈਂ ਇੱਕ ਇਨਸਾਨ ਦੇ ਬਾਰੇ ਸੁਣਿਆ ਵਾ, ਮੈਂ ਇੱਕ ਇਨਸਾਨ ਨੂੰ ਜਾਣਦਾ ਵਾਂ, ਉਹ ਧਰਤੀ ਉੱਤੇ ਆਇਆ ਤੇ ਚਾਰ ਦਿਨਾਂ ਦੇ ਮੁਰਦੇ ਦੀ ਕਬਰ ਉੱਤੇ ਖੜਿਆ, ਉਹਨੇ ਉਹਨੂੰ ਆਵਾਜ਼ ਦਿੱਤੀ, ਉਹ ਮੁਰਦਾ ਖੜਾ ਹੋ ਗਿਆ। ਜ਼ਿੰਦਗੀ ਤੇਰੀ ਬੀਅਰ ਨਹੀਂ, ਜ਼ਿੰਦਗੀ ਮੇਰਾ ਪਰਮੇਸ਼ਰ ਦੇਵੇਗਾ। ਇੱਕ ਇਨਸਾਨ ਨੂੰ ਬੜੀ ਚਿੰਤਾ ਪਈ ਰਹਿੰਦੀ ਹੈ ਕਿ ਪੀੜ੍ਹੀਓਂ ਪੀੜ੍ਹੀ ਉਹਦੇ ਬੱਚੇ ਨੇ ਜਿਹੜੇ ਐਸ਼ ਪ੍ਰਸਤੀ ਕਰਨ, ਉਹ ਇੰਨੀ ਕੁ ਰਾਤ ਦਿਨ ਮਿਹਨਤ ਕੀਤੀ ਜਾਂਦਾ ਏ, ਇੰਨਾ ਕੁ ਜ਼ਿਆਦਾ ਪੈਸਾ ਜੋੜਦਾ ਰਹਿੰਦਾ ਏ ਕਿ ਉਹਦੇ ਆਉਣ ਵਾਲੀਆਂ ਪੁਸ਼ਤਾਂ ਨੇ ਜਿਹੜੀਆਂ ਉਹ ਇੰਜੋਇਮੈਂਟ ਕਰਨ, ਤੇ ਆਪ ਉਹ ਘਿਸੀ ਪਿਟੀ ਜਿਹੀ ਜ਼ਿੰਦਗੀ ਜਿਉਂ ਕੇ ਚਲਾ ਜਾਂਦਾ ਏ। ਤੇ ਮੈਂ ਲਾਸਟ ਵਿੱਚ ਇੱਕ ਗੱਲ ਕਹਿਣਾ ਚਾਹਨਾ ਵਾਂ। ਇੱਕ ਵਾਰ ਇੱਕ ਨਗਰ ਸੀਗਾ, ਪਰਮੇਸ਼ਰ ਦੀ ਆਤਮਾ ਨੇ ਉਸ ਪਾਸਟਰ ਨੂੰ ਕਿਹਾ ਕਿ ਤੂੰ ਇਹ ਨਗਰ ਦੇ ਵਿੱਚ ਜਾ। ਜਦੋਂ ਉਹ ਨਗਰ ਦੇ ਵਿੱਚ ਗਿਆ ਉੱਥੇ, ਤੇ ਉਸੇ ਪਾਸਟਰ ਨੇ ਉਸੇ ਜਗ੍ਹਾ ਤੇ ਜਾ ਕੇ ਰੋਜ਼ੇ ਰੱਖਣੇ ਸ਼ੁਰੂ ਕੀਤੇ। ਉਹ ਪਾਸਟਰ ਉਸ ਨਗਰ ਦੇ ਲਈ ਰੋਜ਼ੇ ਰੱਖ ਰਿਹਾ ਸੀਗਾ। ਮੇਰੇ ਅਜ਼ੀਜ਼ੋ, ਉਸ ਜਗ੍ਹਾ ਤੇ ਇੱਕ ਰਾਜਾ ਰਹਿੰਦਾ ਸੀਗਾ। ਰਾਜਾ ਬੜਾ ਪਰੇਸ਼ਾਨ, ਬੜੀ ਚਿੰਤਾ ਦੇ ਵਿੱਚ ਸੀਗਾ। ਰਾਤ ਦਿਨ ਸੁੱਕਦਾ ਹੀ ਜਾ ਰਿਹਾ ਸੀਗਾ। ਬੜੇ ਵੈਦ ਹਕੀਮਾਂ ਨੇ ਉਹਨੂੰ ਚੈੱਕ ਕੀਤਾ। ਇੱਕ ਦਿਨ ਉਹਦੇ ਘਰ ਦੇ ਕੋਲੋਂ ਪਾਸਟਰ ਲੰਘ ਰਿਹਾ ਸੀ ਉੱਚੀ ਉੱਚੀ ਹੋਕਾ ਦੇ ਕੇ ਕਿ ਤੌਬਾ ਕਰ ਲੋ, ਤੌਬਾ ਕਰ ਲੋ, ਤੌਬਾ ਕਰ ਲੋ। ਉਹ ਰਾਜੇ ਦੇ ਕੰਨਾਂ ਦੇ ਵਿੱਚ ਆਵਾਜ਼ ਪਈ ਕਿ ਮੈਂ ਵੀ ਤੌਬਾ ਕਰਨੀ ਏ, ਕਿ ਤੌਬਾ ਨਾਲ ਹੁੰਦਾ ਕੀ ਏ? ਉਹ ਪਾਸਟਰ ਦੇ ਕੋਲ ਗਿਆ। ਰਾਜਿਆਂ ਦਾ ਇੱਕ ਸਟਾਈਲ ਏ, ਉਹ ਖਾਲੀ ਹੱਥ ਨਹੀਂ ਕਦੀ ਕਿਸੇ ਨੂੰ ਮਿਲਣ ਲਈ ਜਾਂਦੇ। ਉਹਨੇ ਸੱਤ ਪ੍ਰਕਾਰ ਦਾ ਖਾਣਾ ਲਿਆ ਤੇ ਪਾਸਟਰ ਦੇ ਕੋਲ ਗਿਆ ਚਲਾ। ਕਹਿੰਦਾ, ਪਾਸਟਰ ਸਾਹਿਬ, ਮੈਨੂੰ ਬੜੀ ਖੁਸ਼ੀ ਏ ਤੂੰ ਮੇਰੇ ਦੇਸ਼ ਦੇ ਵਿੱਚ ਆਇਆ ਏ, ਮੇਰੇ ਨਗਰ ਚ ਆਇਆ ਏ, ਤੇ ਇਹ ਖਾਣਾ ਲੈ ਲੈ।
ਪਾਸਟਰ ਕਹਿੰਦਾ, ਤੂੰ ਇੱਥੇ ਰੱਖ ਜਾ। ਉਹ ਗਿਆ ਚਲਾ ਉਹਦੇ ਲਈ। ਦੂਸਰੇ ਦਿਨ ਫੇਰ ਉਹ ਇੱਥੇ ਆਇਆ ਤੇ ਜਦੋਂ ਉੱਥੇ ਆਇਆ ਤੇ ਖਾਣਾ ਉਦਾਂ ਹੀ ਪਿਆ ਹੋਇਆ ਸੀਗਾ। ਉਹਨੇ ਪੁੱਛਿਆ, ਤੂੰ ਖਾਣਾ ਕਿਉਂ ਨਹੀਂ ਖਾਧਾ? ਕਹਿੰਦਾ, ਮੈਂ ਵਰਤ ਰੱਖੇ ਹੋਏ ਆ ਇਸ ਨਗਰ ਦੇ ਲਈ। ਦੂਜੀ ਵਾਰ ਉਹ ਫੇਰ ਖਾਣਾ ਲੈ ਕੇ ਆਇਆ ਤੇ ਉਹਦੇ ਤੋਂ ਪਹਿਲਾਂ ਕੋਈ ਉਹਨੂੰ ਖਾਣਾ ਦੇ ਗਿਆ ਉੱਥੇ। ਉਹ ਪਾਸਟਰ ਨੇ ਖਾਣਾ ਖਾ ਲਿਆ ਤੇ ਰਾਜਾ ਕਹਿੰਦਾ, ਪਾਸਟਰ ਜੀ, ਮੈਂ ਅੱਜ ਤੇਰੇ ਲਈ ਖਾਣਾ ਲੈ ਕੇ ਆਇਆ ਵਾਂ। ਕਹਿੰਦਾ, ਹੁਣ ਤੇ ਮੈਂ ਖਾ ਲਿਆ ਏ। ਕਹਿੰਦਾ, ਕੱਲ ਨੂੰ ਖਾ ਲਵੀਂ। ਕਹਿੰਦਾ, ਜਦੋਂ ਕੱਲ ਆਵੇਗਾ ਉਦੋਂ ਵੇਖੀ ਜਾਏਗੀ, ਕਿਉਂਕਿ ਮੇਰੇ ਪਰਮੇਸ਼ਰ ਨੇ ਕਿਹਾ ਏ ਤੂੰ ਭਲਕ ਦੀ ਚਿੰਤਾ ਨਾ ਕਰ। ਉਹ ਰਾਜਾ ਉਸੇ ਟਾਈਮ ਆਇਆ, ਆਪਣੇ ਮਹਿਲ ਦੇ ਵਿੱਚ ਆ ਕੇ ਨੱਚਣ ਲੱਗ ਪਿਆ, ਗਾਣ ਲੱਗ ਪਿਆ, ਦਾਨ ਕਰਨ ਲੱਗ ਪਿਆ। ਉਹਦੇ ਵਜ਼ੀਰ ਨੇ ਉਹਨੂੰ ਪੁੱਛਿਆ, ਕਹਿੰਦਾ, ਰਾਜਾ, ਹੋਇਆ ਕੀ ਏ? ਕੀ ਗੱਲ ਹੈ ਕਿ ਤੂੰ ਇੰਨਾ ਕੁਝ ਦਾਨ ਕੀਤੀ ਜਾਣਾ ਹੈ? ਕਹਿੰਦਾ, ਅੱਜ ਮੈਂ ਪਾਸਟਰ ਨੂੰ ਮਿਲ ਕੇ ਆਇਆ ਏ। ਕਹਿੰਦਾ, ਉਹਨੇ ਕੀ ਕਿਹਾ ਹੈ? ਕਹਿੰਦਾ, ਉਹਨੇ ਇਹ ਕਿਹਾ ਹੈ ਕਿ ਜਿਹੜੇ ਪਰਮੇਸ਼ਰ ਨੂੰ ਮੈਂ ਜਾਣਦਾ ਵਾਂ, ਉਹਨੇ ਕਿਹਾ ਹੈ ਕਿ ਤੂੰ ਭਲਕ ਦੀ ਚਿੰਤਾ ਨਾ ਕਰ। ਕਹਿੰਦਾ, ਮੇਰੀਆਂ ਛੇ ਪੀੜ੍ਹੀਆਂ ਦਾ ਧਨ ਪਿਆ ਹੋਇਆ ਸੀ ਤੇ ਮੈਂ ਸੱਤਵੀਂ ਪੀੜ੍ਹੀ ਦੀ ਚਿੰਤਾ ਕਰਕੇ ਬਿਮਾਰ ਪਿਆ ਹੋਇਆ ਸੀਗਾ, ਤੇ ਅੱਜ ਮੈਂ ਉਸੇ ਪਰਮੇਸ਼ਰ ਦੀ ਮਹਿਮਾ ਕਰਾਂਗਾ ਜਿਨੇ ਕਿਹਾ ਹੈ ਕਿ ਤੂੰ ਭਲਕ ਦੀ ਚਿੰਤਾ ਨਾ ਕਰ।